ਹਾਏ ਦੀਦੀ, ਕੀ ਵਾਪਰਿਆ? ਕੀ ਹੋ ਗਿਆ?
ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। SDM ਦੀ ਗੱਡੀ ਦਾ ACCIDENT ਹੋਇਆ। ਜੀ ਹਾਂ, ਦੱਸ ਦਈਏ ਸੜਕ ਉੱਤੇ SDM ਦੀ ਗੱਡੀ ਸੀ ਜਿਸ ਦਾ ACCIDENT ਹੋਇਆ ਔਰ ਮੋਟਰਸਾਈਕਲ ਸਵਾਰ ਮਾਂ ਪੁੱਤ ਦੀ ਜਾਨ ਚਲੀ ਗਈ ਹੈ। SDM ਦੀ ਗੱਡੀ, ਸਰਕਾਰੀ ਗੱਡੀ, ਇੱਕ ਮੋਟਰਸਾਈਕਲ ਦੇ ਵਿੱਚ ਜਾ ਕੇ ਵੱਜਦੀ ਹੈ ਔਰ ਮੋਟਰਸਾਈਕਲ ਦੇ ਉੱਤੇ ਸਵਾਰ ਮਾਂ ਪੁੱਤ ਦੀ ਜਾਨ ਚਲੀ ਗਈ ਹੈ। ਹਾਲਾਂਕਿ ਦੱਸ ਦਈਏ ਇਸ ਦਾ ਕਾਰਨ ਟਾਇਰ ਫਟਣ ਦਾ ਦੱਸਿਆ ਜਾ ਰਿਹਾ ਹੈ ਕਿ ਟਾਇਰ ਫਟਣ ਦੇ ਕਾਰਨ ਗੱਡੀ ਆਊਟ ਆਫ ਕੰਟਰੋਲ ਹੋ ਗਈ ਸੀ ਔਰ ਤੇ ਚਲਾਉਣ ਤੋਂ ਬਾਹਰ ਸੀ, ਜਿਸ ਕਰਕੇ ਸੜਕੀ ਹਾਦਸਾ ਵਾਪਰਿਆ ਔਰ ਹਾਦਸੇ ਦੇ ਵਿੱਚ ਇੱਕ ਮਾਂ ਪੁੱਤ ਦੀ ਜਾਨ ਚਲੀ ਗਈ ਹੈ। ਔਰ ਦੱਸਦੀ ਹੈ ਕਿ ਮੋਟਰਸਾਈਕਲ ਸਵਾਰ ਮਾਂ ਪੁੱਤ ਦੇ ਨਾਲ ਮੋਟਰਸਾਈਕਲ ਦੇ ਉੱਤੇ ਇੱਕ ਹੋਰ ਸ਼ਖਸ ਸੀ ਜੋ ਇਹਨਾਂ ਦੇ ਨਾਲ ਆ ਰਿਹਾ ਸੀ, ਉਹ ਵੀ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਹਾਦਸੇ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਔਰ ਜੋ ਗੱਡੀ ਸੀ, ਸਰਕਾਰੀ ਗੱਡੀ ਸੀ, SDM ਦੀ ਗੱਡੀ, ਉਹ ਪਲਟੀਆਂ ਖਾ ਕੇ ਸੜਕ ਦੇ ਸਾਈਡ ਪੈਲੀਆਂ ਤੇ ਜਾ ਕੇ ਪਈ ਹੋਈ ਹੈ, ਸੜਕ ਤੋਂ ਬਾਹਰ ਜਾ ਕੇ ਡਿੱਗੀ ਹੋਈ ਹੈ। ਔਰ ਸੜਕ ਦੇ ਉੱਤੇ ਮੋਟਰਸਾਈਕਲ ਦੇ ਹਾਲਾਤ ਵੇਖ ਸਕਦੇ ਹੋ, ਮੋਟਰਸਾਈਕਲ ਦੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਔਰ ਦੱਸ ਦਈਏ ਕਿ ਇਸ ਮੋਟਰਸਾਈਕਲ ਦੇ ਉੱਤੇ ਸਵਾਰ ਜੋ ਮਾਂ ਪੁੱਤ ਸੀ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਦੱਸ ਦਈਏ SDM ਦੀ ਗੱਡੀ ਸੀ ਜੋ ਸੜਕ ਦੇ ਉੱਤੇ ਮੋਟਰਸਾਈਕਲ ਦੇ ਵਿੱਚ ਜਾ ਵੱਜਦੀ ਹੈ, ਜਿਸ ਕਾਰਨ ਮਾਂ ਪੁੱਤ ਦੀ ਜਾਨ ਗਈ ਹੈ। ਔਰ ਜੋ ਕਾਰਨ ਦੱਸਿਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਮੁਤਾਬਕ ਕਿ ਟਾਇਰ ਫਟਿਆ ਸੀ, ਗੱਡੀ ਦਾ ਟਾਇਰ ਫਟਿਆ ਸੀ, ਜਿਸ ਕਰਕੇ ਗੱਡੀ ਆਊਟ ਆਫ ਕੰਟਰੋਲ ਹੋ ਗਈ ਸੀ, ਜਿਸ ਕਾਰਨ ਸਰਕਾਰੀ ਗੱਡੀ ਮੋਟਰਸਾਈਕਲ ਸਵਾਰ ਮਾਂ ਪੁੱਤ ਦੇ ਵਿੱਚ ਵੱਜਦੀ ਹੈ ਔਰ ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ। ਮੌਕੇ ਦੇ ਉੱਤੇ ਹੀ ਮਾਂ ਪੁੱਤ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਜੋ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬੇਹੱਦ ਹੀ ਮੰਦਭਾਗੀ ਘਟਨਾ ਵਾਪਰ ਗਈ ਹੈ। ਦੱਸਦੀ ਹੈ ਕਿ SDM ਜੋ ਨੇ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਇਲਾਜ ਦੇ ਲਈ ਹਸਪਤਾਲ ਵਿੱਚ ਲਿਜਾਇਆ ਗਿਆ ਹੈ। ਜਿਹੜੇ ਮਾਂ ਪੁੱਤ ਸੀ ਉਹਨਾਂ ਦੀ ਜਾਨ ਚਲੀ ਗਈ ਹੈ। ਔਰ ਇੱਕ ਹੋਰ ਸ਼ਖਸ ਸੀ ਜੋ ਮੋਟਰਸਾਈਕਲ ਤੇ ਇਹਨਾਂ ਦੇ ਨਾਲ ਆ ਰਿਹਾ ਸੀ, ਉਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਔਰ ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਤਸਵੀਰਾਂ ਜੋ ਨੇ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਮੌਕੇ ਦੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਤੇ ਕਿਸ ਤਰੀਕੇ ਦੇ ਨਾਲ ਜਾਨ ਗਈ ਹੈ ਸੜਕ ਹਾਦਸੇ ਦੇ ਵਿੱਚ ਮਾਂ ਪੁੱਤ ਦੀ। ਜਾਣਕਾਰੀ ਮੁਤਾਬਕ ਦੱਸ ਦੇਣਾ ਚਾਹੁੰਦੇ ਹਾਂ ਕਿ ਘਟਨਾ ਦਾ ਕਾਰਨ ਗੱਡੀ ਦਾ ਟਾਇਰ ਫਟਿਆ ਦੱਸਿਆ ਜਾ ਰਿਹਾ ਹੈ। ਜਿਹੜੀ ਦੇਖ ਸਕਦੇ ਹੋ ਤੁਸੀਂ ਕਿ SDM ਸੀ ਜੋ ਕਾਰ ਦੇ ਵਿੱਚ ਦੱਸਿਆ ਜਾ ਰਿਹਾ ਸੀ ਔਰ ਟਾਇਰ ਫਟ ਜਾਂਦਾ ਹੈ, ਜਿਸ ਕਾਰਨ ਇਹ ਸੜਕੀ ਹਾਦਸਾ ਵਾਪਰਿਆ ਔਰ ਹਾਦਸੇ ਦੇ ਵਿੱਚ ਮਾਂ ਪੁੱਤ ਦੀ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਜਦ ਆਊਟ ਆਫ ਕੰਟਰੋਲ ਗੱਡੀ ਹੋ ਜਾਂਦੀ ਹੈ ਤੇ ਗੱਡੀ ਜਾ ਕੇ ਮੋਟਰਸਾਈਕਲ ਸਵਾਰ ਦੇ ਵਿੱਚ ਵੱਜਦੀ ਹੈ ਔਰ ਮੋਟਰਸਾਈਕਲ ਸਵਾਰ ਮਾਂ ਪੁੱਤ ਦੀ ਜਾਨ ਚਲੀ ਜਾਂਦੀ ਹੈ ਮੌਕੇ ਦੇ ਉੱਤੇ ਔਰ ਗੱਡੀ ਵੀ ਪਲਟੀਆਂ ਖਾ ਕੇ ਸੜਕ ਤੋਂ ਬਾਹਰ ਜਾ ਕੇ ਦਰਖਤਾਂ ਦੇ ਵਿੱਚ ਜਾ ਕੇ ਪਈ ਹੋਈ ਹੈ ਔਰ ਗੱਡੀ ਵੀ ਪਲਟੀਆਂ ਖਾਂਦੀ ਹੋਈ ਦੂਸਰੇ ਪਾਸੇ ਜਾ ਕੇ ਡਿੱਗੀ ਹੈ। ਤਾਂ ਤਸਵੀਰਾਂ ਜੋ ਨੇ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੋਇਆ ਔਰ ਇੱਕ ਹਾਦਸੇ ਦੇ ਵਿੱਚ ਮੋਟਰਸਾਈਕਲ ਸਵਾਰ ਮਾਂ ਪੁੱਤ ਦੀ ਜਾਨ ਚਲੀ ਗਈ ਹੈ।
ਮੇਰਾ ਨਾਮ ਜੀ ਬਿਕਰਮਜੀਤ ਸਿੰਘ।
ਜਿਹੜੀ ACCIDENT ਹੋਇਆ, ਕੀ ਸਾਰੀ ਘਟਨਾ ਹੋ ਗਈ ਆ?
ਘਟਨਾ ਸਰ ਪਿੰਡ ਆਸਲ ਹੈ ਜੀ ਆਪਣਾ, ਇਹ ਮੇਰੇ ਨਾਲੋਂ ਲਾਗੋਂ ਘਰੋਂ ਮੇਰੇ ਨੋਨ ਹੀ ਨੇ।
ਹਾਂਜੀ।
ਇਹ ਸ਼ਿਵਾ ਵੀ ਤੇ ਆਂਟੀ ਰਾਜ ਕੌਰ ਔਰ ਜਿਹੜਾ ਮੁੰਡਾ ਸੀਰੀਅਸ ਪਿਆ ਵਾ ਇਹ ਵੀ।
ਹੂੰ।
ਤੇ ਮੈਨੂੰ ਫੋਨ ਆਇਆ ਸੀ ਕਿਸੇ ਦਾ ਹੁਣੇ ਕਿ ਤੁਹਾਡੇ ਪਿੰਡੋਂ ਇੱਦਾਂ ACCIDENT ਹੋਇਆ। ਉਹ ਮੈਂ ਜਦੋਂ ਵੈਰੀਫਾਈ ਕੀਤੇ ਤੇ ਮੇਰੇ ਆਪਣੇ ਹੀ ਲਾਗੋਂ ਹੀ ਨਿਕਲੇ ਨੇ। ਉਹਨਾਂ ਦੇ ਵਿੱਚ ਜਿਹੜੇ ਆਂਟੀ ਨੇ ਤੇ ਸ਼ਿਵੇ ਦੀ ਡੈਥ ਹੋ ਗਈ ਆ, ਜਿਹੜਾ ਜਸ਼ਨ ਮੁੰਡਾ ਉਹ ਸੀਰੀਅਸ ਪਿਆ ਜੀ।
ਇਹ ਜਿਹੜੀ ਮਾਤਾ ਦੀ ਡੈਥ, ਉਹਦਾ ਨਾਂ ਕੀ ਸੀ ਉਹਨਾਂ ਦਾ?
ਰਾਜ ਕੌਰ।
ਤੇ ਜਿਹੜਾ ਜ਼ਖਮੀ, ਉਹਦਾ ਨਾਂ ਕੀ ਹੈ?
ਜ਼ਖਮੀ ਜਿਹੜਾ ਵਾ ਉਹਦਾ ਨਾਂ ਜਸ਼ਨ ਆ, ਛੋਟਾ ਨਾਂ ਠੋਲੂ ਕਹਿੰਦੇ ਉਹਨੂੰ।
ਤੇ ਕਿੱਦਾਂ ਹਾਦਸਾ ਕਿੱਦਾਂ ਵਾਪਰਿਆ?
ਹਾਦਸਾ ਹੀ ਇਹ ਬਾਈਕ ਤੇ ਆ ਰਿਹਾ ਸੀ, ਸਪਲੈਂਡਰ ਮੋਟਰਸਾਈਕਲ ਸੀ ਸਾਡੇ ਕੋਲ, ਇਹਨਾਂ ਕੋਲੇ, ਤੇ ਉਹ ਰਸਤੇ 'ਚ ਸ਼ਾਇਦ ਕਹਿ ਰਹੇ ਕਿ SDM ਸਾਹਿਬ ਦੀ ਗੱਡੀ ਆ, ਉਹਨਾਂ ਦੇ ਨਾਲ ਇਹਨਾਂ ਦਾ ACCIDENT ਹੋਇਆ।
ਕਿਹੜੀ SDM ਸਾਹਿਬ ਦੀ ਸੀ?
ਇਹ ਨਹੀਂ ਜਿਵੇਂ ਪੱਟੀ ਵਾਲੇ ਹੋਣਗੇ ਸ਼ਾਇਦ।
ਪੱਟੀ ਵਾਲੇ?
ਹਾਂਜੀ।
ਨਹੀਂ, ਇਹ ਉਹ ਕਹਿੰਦੇ ਜਿੱਦਾਂ ਕਹਿ ਰਹੇ ਵੀ ਅ, ਗੱਡੀ ਦਾ ਟਾਇਰ ਪਾੜ ਗਿਆ, ਇੱਕ ਟਾਇਰ ਪਾਟਾ ਜੀ।
ਇਹ ਤੇ ਜੀ ਹੁਣ ਉੱਥੇ ਮੌਕੇ ਤੇ ਜਿਹੜੇ ਹੋਣਗੇ ਉਹੀ ਦੱਸ ਸਕਦੇ, ਆਪਾਂ ਨੂੰ ਤੇ ਇੰਨਾ ਪਤਾ ਨਹੀਂ। ਹੁਣ ਟਾਇਰ ਫਟਣ ਨਾਲ ਗੱਡੀ ਰੋਂਗ ਸਾਈਡ ਵੀ ਦੂਜੀ ਸਾਈਡ ਜਾ ਕੇ ਵੱਜੀ ਇਹਨਾਂ ਵਾਲੀ ਸਾਈਡ ਹੀ।
ਹੂੰ।
ਤੇ ਹੁਣ ਬਾਕੀ ਉੱਥੇ ਜਾਂਚ ਹੋਊਗੀ।
ਕਿੱਥੇ ਕੁ ਹੋਇਆ ACCIDENT ਜਿਹੜਾ?
ਇਹ ਜੀ ਲੌਕੇ ਬਿਜਲੀ ਘਰ ਦੇ ਸਾਹਮਣੇ।
ਕੀ ਹੁਣ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਗਰੀਬ ਬੰਦੇ ਆ ਜਿਨ੍ਹਾਂ ਨੂੰ ਇਨਸਾਫ ਮਿਲਣਾ ਚਾਹੀਦਾ। ਡੈਥ ਹੋ ਗਈ, ਘਰ ਉਜੜ ਗਿਆ ਵਿਚਾਰਿਆਂ ਦਾ। ਉਹ ਰਾਜਕੌਰ ਦਾ ਪਤੀ ਪਹਿਲਾਂ ਹੀ ਨਹੀਂ ਹੈਗਾ।
ਅੱਛਾ ਜੀ।
ਤੇ ਉਹ ਮੁੰਡਾ ਵਿਆਹਿਆ, ਦੋ ਸਾਲ ਦਾ ਉਹਦਾ ਬੱਚਾ ਜਿਹਦੀ ਡੈਥ ਹੋਈ ਆ, ਸ਼ਿਵਾ ਦੀ।
ਜਿਹੜਾ ਆ ਜਿਹੜਾ ਸ਼ਿਵਾ ਵਾ?
ਹਾਂਜੀ, ਉਹਨਾਂ ਦਾ ਵਿਚਾਰਿਆਂ ਦਾ ਘਰ ਬਰਬਾਦ। ਪੰਜ ਸੱਤ ਹਜ਼ਾਰ ਦੇ ਸੰਧੂ ਹਸਪੀਟਲ ਉਹ ਵਿਚਾਰੀ ਆਂਟੀ ਲੱਗੀ ਹੋਈ ਆ ਕੰਮ ਤੇ, ਉਹਨਾਂ ਦਾ ਤੇ ਘਰ ਉਜੜ ਗਿਆ ਜੀ ਵਿਚਾਰਿਆਂ ਦਾ।
ਮੈਂ ਜਿਹੜਾ ਮੇਰਾ ਤਾਂ ਚੱਲਿਆ।
ਜਿੱਦਾਂ ਵੀ ਆ, ਬਾਕੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੋ ਉਹਨਾਂ ਨਾਲ ਧੱਕਾ, ਜੋ ਵੀ ਧੱਕਾ ਹੀ ਹੋ ਜਾਂਦਾ ਜੀ, ਜਦੋਂ ਅਗਲੇ ਦਾ ਨੁਕਸਾਨ ਹੀ ਹੋ ਗਿਆ, ਸਾਰਾ ਘਰ ਹੀ ਖਤਮ ਹੋ ਗਿਆ।
ਬਿਲਕੁਲ ਬਿਲਕੁਲ। ਹੂੰ।
ਜੋ ਵੀ ਇਹ ਤੇ ਉਹਨਾਂ ਨੂੰ ਉਹਨਾਂ ਦੀ ਹੱਕ ਰਸੀ ਹੋਣੀ ਚਾਹੀਦੀ ਹੈ ਜੀ।